ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਏਕ ਓੰਕਾਰ ਸਤਿਗੁਰ ਪ੍ਰਸਾਦਿ। ਮਾਝ ਮਹੱਲਾ ਪੰਜਵਾ ਘਰ ਤੀਜਾ। ਹਰ ਜਪ ਜਪੇ ਮਨ ਧੀਰੇ ਰਹਾਉ। ਸਿਮਰ ਸਿਮਰ ਗੁਰਦੇਵ ਮਿਟ ਗਏ ਭੈ ਦੂਰੇ। ਸਰਨ ਆਵੈ ਪਾਰ ਬ੍ਰਹਮ ਕੀ ਤਾ ਫਿਰ ਕਾਹੇ ਝੂਰੇ। ਚਰਨ ਸੇਵ ਸੰਤ ਸਾਧ ਕੇ ਸਗਲ ਮਨੋਰਥ ਪੂਰੇ। ਘਟ ਘਟ ਏਕ ਵਰਤਦਾ ਜਲ ਥਲ ਮਹੀਅਲ ਪੂਰੇ। ਪਾਪ ਬਿਨਾਸਨ ਸੇਵਿਆ ਪਵਿੱਤਰ ਸੰਤਨ ਕੀ ਧੂਰੇ। ਸਭ ਛਡਾਈ ਖਸਮ ਆਪ ਹਰ ਜਪ ਭਈ ਠਰੂਰੇ। ਕਰਤਾ ਕੀਆ ਤਪਾਵਸੋ ਦੁਸ਼ਟ ਮੋਏ ਹੋਏ ਮੂਰੇ। ਨਾਨਕ ਰਤਾ ਸਚ ਨਾਏ ਹਰ ਵੇਖੈ ਸਦਾ ਹਜੂਰੇ।
ਅਸ਼ਟਪਦੀਆਂ ਦੀ ਇੱਥੇ ਸੰਪੂਰਨਤਾ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸ਼ਬਦਾਂ ਦੇ ਨਾਲ ਨਾਲ ਗਿਣਤੀ ਦੀ ਅੰਕ ਰਚਨਾ ਵੀ ਲਿਖੀ ਹੋਈ ਹੈ। ਇਹ ਸ਼ਬਦ ਦੀ ਜਿੱਥੇ ਸੰਪੂਰਨਤਾ ਹੋਈ ਹੈ, ਆਪਾਂ ਇੱਥੇ ਧਿਆਨ ਦੇਵੀਏ, ਹਰ ਵੇਖੈ ਸਦਾ ਹਜੂਰੇ। ਇਹਦੇ ਤੋਂ ਅੱਗੇ ਜੋ ਗਿਣਤੀ ਦੇ ਅੰਕ ਸਤਿਗੁਰਾਂ ਨੇ ਲਿਖੇ ਨੇ ਸ਼ਬਦਾਂ ਦੀ ਗਿਣਤੀ ਦੇ 8, 5, 39, 1, 32, 1, 5, 39। ਸੋ ਇਹ ਗਿਣਤੀ ਸਤਿਗੁਰੂ ਗਰੀਬ ਨਿਵਾਜ ਜੀ ਨੇ ਲਿਖੀ ਹੋਈ ਹੈ। ਇਹ ਇਹਨਾਂ ਅਸ਼ਟਪਦੀਆਂ ਦੀ ਗਿਣਤੀ ਹੈ। ਸੋ 8 ਅੰਕ ਜਿਹੜਾ ਹੈ ਇਹ ਸ਼ਬਦ ਦੇ ਪਦਿਆਂ ਦੀ ਗਿਣਤੀ ਹੈ, 8 ਪਦੇ। ਇਸ ਅਖੀਰਲੇ ਸ਼ਬਦ ਦੇ ਇੱਕ ਇੱਕ ਪਦੇ ਦਾ ਸਤਿਗੁਰੂ ਗਰੀਬ ਨਿਵਾਜ ਜੀ ਨੇ ਇੱਕ ਇੱਕ ਪੰਕਤੀ ਦਾ ਇੱਕ ਪਦਾ ਰੱਖਿਆ। 8 ਜਿਹੜੇ ਨੇ ਇਹ ਇਸ ਪਦੇ ਦੀ ਗਿਣਤੀ ਹੈ ਸ਼ਬਦ ਦੀ। 5 ਗਿਣਤੀ ਜਿਹੜੀ ਹੈ ਇੱਥੋਂ ਤੱਕ ਇਸ ਸ਼ਬਦ ਸਮੇਤ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਉਚਾਰਨ ਕੀਤੇ ਹੋਏ 5 ਸ਼ਬਦ ਆਏ ਨੇ ਤੇ ਸਾਰੇ ਸ਼ਬਦਾਂ ਦੀ ਗਿਣਤੀ ਜਿਹੜੀ ਹੈ ਅਸ਼ਟਪਦੀਆਂ ਦੀ ਇੱਥੋਂ ਤੱਕ 39 ਆਈ ਹੈ। ਉਹ ਕਿਵੇਂ ਬਣੀ? ਪਹਿਲਾਂ ਇੱਕ ਸ਼ਬਦ ਸਤਿਗੁਰੂ ਨਾਨਕ ਦੇਵ ਜੀ ਦਾ ਆਇਆ ਸੀ, 32 ਸ਼ਬਦ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਆਏ, ਇੱਕ ਸ਼ਬਦ ਫਿਰ ਅੱਗੇ ਸਤਿਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਆਇਆ ਤੇ 5 ਸ਼ਬਦ ਜਿਹੜੇ ਸਨ ਇਹ ਸਤਿਗੁਰੂ ਅਰਜਨ ਦੇਵ ਜੀ ਦੇ ਉਚਾਰਨ ਕੀਤੇ ਆਏ। 1, 32, 33 ਹੋ ਗਏ, 33 ਤੇ 1 34, 34 ਤੇ 5 39। ਉਹ 39 ਗਿਣਤੀ ਫਿਰ ਅੱਗੇ ਸਤਿਗੁਰਾਂ ਲਿਖੀ ਹੈ। ਇਹ ਇਹਨਾਂ ਸਾਰੀ ਗਿਣਤੀ ਦਾ ਭਾਵ ਹੈ। ਹੁਣ ਇਸੇ ਤੋਂ ਅੱਗੇ 12 ਮਾਹਾ ਬਾਣੀ ਪਵਿੱਤਰ ਆਰੰਭ ਹੋ ਰਹੀ ਹੈ। 12 ਮਾਹਾ।